ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਬਣਾਵਾਂਗੇ ਦਹੀਂ ਤੇ ਸੂਜੀ ਦੇ ਭੱਲੇ। ਦਹੀਂ ਤੇ ਸੂਜੀ ਦੇ ਭੱਲੇ ਬਣਾਉਣ ਵਾਸਤੇ ਜੋ ਸਾਨੂੰ ਸਮਾਨ ਚਾਹੀਦਾ: ਦਹੀਂ, ਲਾਲ ਮਿਰਚ, ਲੂਣ, ਪੀਸੀ ਹੋਈ ਖੰਡ, ਜੀਰਾ, ਸੂਜੀ, ਕਾਲੀ ਮਿਰਚ ਤੇ ਮਿੱਠਾ ਸੋਡਾ। ਸਭ ਤੋਂ ਪਹਿਲਾਂ ਲਵਾਂਗੇ ਜੀ ਸੂਜੀ। ਸੂਜੀ ਨੂੰ ਅਸੀਂ ਛਾਣ ਲਿਆ ਪੂਰੀ ਤਰ੍ਹਾਂ। ਸੂਜੀ ਮੋਟੀ ਹੋਵੇ ਚਾਹੇ ਬਰੀਕ ਹੋਵੇ, ਜਿੱਦਾਂ ਦੀ ਹੈਗੀ ਅਸੀਂ ਲੈ ਸਕਦੇ ਹਾਂ। ਇੱਕ ਕੌਲੀ ਅਸੀਂ ਲਈ ਹੈ ਸੂਜੀ ਦੀ। ਹੁਣ ਪਾਵਾਂਗੇ ਦਹੀਂ। ਦਹੀਂ ਅਸੀਂ ਖੱਟਾ ਨਹੀਂ ਲੈਣਾ ਹੈਗਾ, ਤਾਜ਼ਾ ਦਹੀਂ ਹੋਣਾ ਚਾਹੀਦਾ ਹੈ। ਜਿੰਨੀ ਸੂਜੀ ਲਈ ਉਨਾ ਅਸੀਂ ਦਹੀਂ ਲੈਣਾ ਹੈ। ਹੁਣ ਪੂਰੀ ਤਰ੍ਹਾਂ ਮਿਕਸ ਕਰਾਂਗੇ ਅਸੀਂ ਸੂਜੀ ਨੂੰ ਤੇ ਦਹੀਂ ਨੂੰ। ਪੇਸਟ ਅਸੀਂ ਬਹੁਤਾ ਨਰਮ ਨਹੀਂ ਕਰਨਾ ਹੈਗਾ, ਹਾਰਡ ਹੀ ਰੱਖਣਾ ਆ। ਲੋੜ ਪਵੇ ਤਾਂ ਅਸੀਂ ਪਾਣੀ ਪਾ ਸਕਦੇ ਹਾਂ। ਥੋੜ੍ਹੇ ਜਿਹੇ ਪਾਵਾਂਗੇ ਪੀਸੀ ਹੋਈ ਮਿਰਚ, ਲੂਣ ਸਵਾਦ ਅਨੁਸਾਰ। ਹੁਣ ਪੂਰੀ ਤਰ੍ਹਾਂ ਅਸੀਂ ਮਿਕਸ ਕਰ ਦੇਵਾਂਗੇ। ਲੋ ਜੀ, ਪੂਰੀ ਤਰ੍ਹਾਂ ਮਿਕਸ ਹੋ ਗਿਆ ਆ। ਹੁਣ ਅਸੀਂ ਦਸ ਮਿੰਟ ਵਾਸਤੇ ਇਹਨੂੰ ਰੱਖ ਦੇਵਾਂਗੇ ਢੱਕ ਕੇ। ਲੋ ਜੀ, ਦਸ ਮਿੰਟ ਹੋ ਗਏ ਆ। ਹੁਣ ਥੋੜ੍ਹਾ ਜਿਹਾ ਪਾਵਾਂਗੇ ਮਿੱਠਾ ਸੋਡਾ। ਇਹਨੂੰ ਪੂਰੀ ਤਰ੍ਹਾਂ ਮਿਕਸ ਕਰਾਂਗੇ। ਮਿੱਠਾ ਸੋਡਾ ਅਸੀਂ ਬਾਅਦ 'ਚ ਹੀ ਪਾਉਣਾ ਆ। ਹੁਣ ਪੂਰੀ ਤਰ੍ਹਾਂ ਮਿਕਸ ਕਰਾਂਗੇ ਇਹਨੂੰ। ਇਹਦੇ ਨਾਲ ਬਹੁਤ ਫਲਫੀ ਬਣਦੇ ਆ ਮਿੱਠੇ ਸੋਡੇ ਦੇ ਨਾਲ। ਤੇਲ ਗਰਮ ਹੋ ਗਿਆ ਆ। ਹੁਣ ਅਸੀਂ ਭੱਲੇ ਪਾਉਣੇ ਸ਼ੁਰੂ ਕਰਾਂਗੇ। ਥੋੜ੍ਹਾ ਜਿਹਾ ਕੌਲੀ 'ਚ ਪਾਣੀ ਲਵਾਂਗੇ। ਅਸੀਂ ਗਿੱਲੇ ਹੱਥਾਂ ਨਾਲ ਅਸੀਂ ਬਣਾਉਣਾ ਆ। ਛੋਟੇ ਵੀ ਅਸੀਂ ਬਣਾ ਸਕਦੇ, ਵੱਡੇ ਬਣਾ ਸਕਦੇ ਆ। ਗੈਸ ਮੀਡੀਅਮ ਹੀ ਰੱਖਣਾ ਆ। ਹੁਣ ਦੂਸਰੀ ਸਾਈਡ ਅਸੀਂ ਪਲਟ ਦੇਵਾਂਗੇ। ਲਓ ਜੀ, ਭੱਲੇ ਪੂਰੀ ਤਰ੍ਹਾਂ ਰੜ ਗਏ ਆ। ਹੁਣ ਅਸੀਂ ਕੱਢ ਲਵਾਂਗੇ। ਤੇਲ ਪੂਰੀ ਤਰ੍ਹਾਂ ਨਿਚੋੜਨਾ ਵਿੱਚੋਂ ਇਹਨਾਂ ਦੇ। ਲਓ ਜੀ, ਭੱਲੇ ਅਸੀਂ ਪੂਰੀ ਤਰ੍ਹਾਂ ਤਿਆਰ ਕਰ ਲਏ ਆ ਤੇ ਹੁਣ ਅਸੀਂ ਲਵਾਂਗੇ ਪਾਣੀ। ਪਾਣੀ ਵਿੱਚ ਡਿੱਪ ਕਰਾਂਗੇ।
ਕਿਉਂਕਿ ਪੂਰੀ ਤਰ੍ਹਾਂ ਨਰਮ ਹੋ ਜਾਂਦੇ ਆ। ਲਓ ਜੀ, ਭੱਲਿਆਂ ਨੂੰ ਡਿਪ ਕੀਤੇ ਕਾਫੀ ਟਾਈਮ ਹੋ ਗਿਆ ਹੈ, ਹੁਣ ਪੂਰੀ ਤਰ੍ਹਾਂ ਫੁੱਲ ਗਏ ਆ। ਤਾਂ ਹੁਣ ਅਸੀਂ ਪਾਣੀ ਦੇ ਵਿੱਚੋਂ ਬਾਹਰ ਕੱਢਾਂਗੇ। ਪੂਰੀ ਤਰ੍ਹਾਂ ਨਿਚੋੜਾਂਗੇ ਪਾਣੀ ਨੂੰ, ਪਾਣੀ ਨਹੀਂ ਵਿੱਚ ਰਹਿਣਾ ਚਾਹੀਦਾ। ਬਹੁਤ ਸੋਹਣੇ ਹੋ ਗਏ, ਨਰਮ ਹੋ ਗਏ ਨਾ। ਹੁਣ ਕਰਾਂਗੇ ਦਹੀਂ ਤਿਆਰ ਅਸੀਂ। ਥੋੜ੍ਹੇ ਜਿਹੇ ਪਾਵਾਂਗੇ ਪੀਸੀ ਖੰਡ ਅਸੀਂ। ਹੁਣ ਪੂਰੀ ਤਰ੍ਹਾਂ ਮਿਕਸ ਕਰ ਦੇਵਾਂਗੇ, ਪੂਰੀ ਤਰ੍ਹਾਂ ਫੈਂਟਾਂਗੇ। ਸਭ ਤੋਂ ਪਹਿਲਾਂ ਪਾਵਾਂਗੇ ਜੀ ਦਹੀਂ। ਦਹੀਂ ਪੂਰੀ ਤਰ੍ਹਾਂ ਪਾਉਣਾ ਹੈ ਅਸੀਂ। ਹੁਣ ਪਾਵਾਂਗੇ ਇਮਲੀ ਦੀ ਚਟਣੀ, ਇਹ ਅਸੀਂ ਤਿਆਰ ਕਰਕੇ ਰੱਖ ਲਈ ਸੀਗੀ। ਹੁਣ ਪਾਵਾਂਗੇ ਗਰੀਨ ਚਟਣੀ, ਇਹ ਵੀ ਅਸੀਂ ਤਿਆਰ ਕਰਕੇ ਰੱਖ ਲਈ ਉਹ ਪਹਿਲਾਂ। ਹੁਣ ਪਾਵਾਂਗੇ ਜੀ ਅਸੀਂ ਭੁੰਨਿਆ ਹੋਇਆ ਜੀਰਾ। ਅਸੀਂ ਥੋੜ੍ਹਾ ਜਿਹਾ ਇਹਨੂੰ ਕੁੱਟ ਲਿਆ ਸੀਗਾ ਕਿ ਇਹਦਾ ਟੇਸਟ ਬਹੁਤ ਅਲੱਗ ਹੁੰਦਾ ਹੈ। ਹੁਣ ਪਾਵਾਂਗੇ ਕਾਲੀ ਮਿਰਚ, ਇਹ ਵੀ ਅਸੀਂ ਕੁੱਟ ਕੇ ਰੱਖ ਲਈ ਸੀ। ਹੁਣ ਪਾਵਾਂਗੇ ਉੱਪਰ ਚਾਟ ਮਸਾਲਾ। ਭੱਲੇ ਬਣ ਕੇ ਤਿਆਰ ਵਾ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।